ਤੂੰ ਸੁਲਤਾਨ ਕਾ ਹਉ ਮੀਆਂ, ਤੇਰੀ ਕਵਣ ਵਡਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨ ਜਾਈ। ਅੱਜ ਆਪਾਂ ਮਾਤਾ ਗੁਜਰੀ ਜੀ ਦੇ ਲਖਤੇ ਜਿਗਰ ਸ਼ਾਹੇ ਸ਼ਹਿਨਸ਼ਾਹ ਮਰਦ ਅਗੰਮੜਾ ਵਰਿਆਮ ਅਕੇਲਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੀ ਬਾਤ ਪਾਵਾਂਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਜੀਵਨ ਹੈ, ਜੀਵਨ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ। ਸਮਾਂ ਆਇਆ 1664 ਈਸਵੀ ਦੇ ਅੰਦਰ, ਜਦੋਂ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜੀ ਜੋਤੀ ਜੋਤ ਸਮਾਉਂਦੇ ਨੇ। ਜੋਤੀ ਜੋਤ ਸਮਾਉਣ ਤੋਂ ਬਾਅਦ ਭਾਈ ਮੱਖਣ ਸ਼ਾਹ ਲੁਬਾਣਾ ਜਦੋਂ ਬਾਬੇ ਬਕਾਲੇ ਦੀ ਧਰਤੀ ਤੇ ਜਾਂਦੇ ਨੇ ਤੇ ਗੁਰੂ ਲਾਧੋ ਰੇ ਗੁਰੂ ਲਾਧੋ ਦੇ ਦਾ ਉਪਦੇਸ਼ ਦਿੰਦੇ ਨੇ ਕਿ ਗੁਰੂ ਲੱਭ ਗਿਆ। ਸਮਾਂ ਆਇਆ 1664 ਈਸਵੀ ਦੇ ਅੰਦਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਗੁਰਤਾ ਗੱਦੀ ਮਿਲਦੀ। ਗੁਰਤਾ ਗੱਦੀ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ 1665 ਈਸਵੀ ਦੇ ਅੰਦਰ ਜਿਹੜਾ ਆਨੰਦਪੁਰ ਸ਼ਹਿਰ ਹੈ ਉਹ ਵਸਾਉਂਦੇ ਨੇ। ਯਾਦ ਰੱਖੋ, 1665 ਈਸਵੀ ਦੇ ਅੰਦਰ ਨਾ ਦੁਨੀਆ ਦੇ ਉੱਤੇ ਉਹ ਜਿਹੜਾ ਔਰੰਗਜ਼ੇਬ ਹੈ ਨਾ, ਔਰੰਗਜ਼ੇਬ ਦੁਨੀਆ ਦੇ ਲੋਕਾਂ ਦੇ ਉੱਤੇ ਜ਼ੁਲਮ ਕਰ ਰਿਹਾ ਸੀ। ਉਸ ਜ਼ੁਲਮ ਨੂੰ ਬਚਾਉਣ ਵਾਸਤੇ, ਲੋਕਾਂ ਦੀ ਭਲਾਈ ਕਰਨ ਵਾਸਤੇ, ਮਾਨਵਤਾ ਦਾ ਭਲਾ ਕਰਨ ਵਾਸਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਪ੍ਰਚਾਰ ਫੇਰੀਆਂ ਆਰੰਭ ਕਰਦੇ ਨੇ। ਉਧਰੋਂ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਬਨਾਰਸ, ਢਾਕਾ ਆਦਿ ਥਾਵਾਂ ਤੇ ਜਾਂਦੇ ਨੇ, ਹਜੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਢਾਕਾ ਸ਼ਹਿਰ ਦੇ ਵਿੱਚ ਆਪਣੇ ਪ੍ਰਚਾਰ ਫੇਰੀਆਂ ਕਰ ਰਹੇ ਨੇ, ਤਾਂ ਉਹਨਾਂ ਦੇ ਕੰਨੀਂ ਇੱਕ ਖੁਸ਼ਖਬਰੀ ਪੈਂਦੀ ਹੈ ਕਿ 22 ਦਸੰਬਰ 1666 ਈਸਵੀ ਨੂੰ ਮਾਤਾ ਗੁਜਰੀ ਜੀ ਦੀ ਕੁੱਖੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ। ਜਦੋਂ ਇਹ ਖਬਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਕੋਲ ਪਹੁੰਚਦੀ ਹੈ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਨੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ੁਕਰਾਨਾ ਕਰਦੇ ਨੇ। ਯਾਦ ਰੱਖੋ, ਮਾਤਾ ਗੁਜਰੀ ਜੀ ਅਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜਿਹੜਾ ਵਿਆਹ ਹੈ, ਲਗਭਗ 1633 ਈਸਵੀ ਦੇ ਅੰਦਰ ਹੋਇਆ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਕਿਤੇ ਜਾ ਕੇ ਮੱਥੇ ਨਹੀਂ ਟੇਕੇ, ਕਿਤੇ ਜਾ ਕੇ ਅਰਦਾਸਾਂ ਨਹੀਂ ਕੀਤੀਆਂ। ਸਮਾਂ ਬੀਤਦਾ ਗਿਆ, 33 ਸਾਲ ਬਾਅਦ ਮਾਤਾ ਗੁਜਰੀ ਜੀ ਦੀ ਕੁੱਖ ਨੂੰ ਭਾਗ ਲੱਗੇ। ਇਸ ਸਮੇਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਜਿਹੜੀ ਉਮਰ ਹੈ, ਉਹ ਲਗਭਗ 45 ਸਾਲ ਦੀ ਹੈ ਤੇ ਮਾਤਾ ਗੁਜਰੀ ਜੀ ਦੀ ਜਿਹੜੀ ਉਮਰ ਹੈ, ਲਗਭਗ 43 ਸਾਲ ਦੀ ਹੈ। ਜਦੋਂ ਗੁਰੂ ਗੋਬਿੰਦ ਰਾਏ ਦਾ ਪ੍ਰਕਾਸ਼ ਹੋਇਆ ਤੇ ਜਿਹੜੀ ਖਬਰ ਹੈ ਨਾ, ਹਰ ਥਾਂ ਫੈਲ ਗਈ। ਬੜੀਆਂ ਲੋਕਾਂ ਨੇ ਖੁਸ਼ੀਆਂ ਮਨਾਈਆਂ, ਕਿਉਂਕਿ ਲੰਮੇ ਸਮੇਂ ਬਾਅਦ ਮਾਤਾ ਗੁਜਰੀ ਜੀ ਦੀ ਜਿਹੜੀ ਕੁੱਖ ਹੈ, ਕੁੱਖ ਨੂੰ ਭਾਗ ਲੱਗੇ ਸਨ। ਸਹੁਰਿਆਂ ਦੇ ਘਰ, ਨਾਨਕਿਆਂ ਦੇ ਘਰ ਮਠਿਆਈਆਂ ਦਿੱਤੀਆਂ ਗਈਆਂ। ਜਿਹੜਾ ਬਚਪਨ ਹੈ, ਬਚਪਨ ਗੁਰੂ ਗੋਬਿੰਦ ਰਾਏ ਮਹਾਰਾਜ ਦਾ ਮਾਤਾ ਗੁਜਰੀ ਜੀ ਦੀ ਕੁੱਖ ਦੇ ਵਿੱਚ, ਗੋਦੀ ਦੇ ਵਿੱਚ ਬਤੀਤ ਹੋਇਆ। ਮਾਤਾ ਗੁਜਰੀ ਜੀ ਗੋਬਿੰਦ ਰਾਏ ਨੂੰ ਲੋਰੀਆਂ ਦਿੰਦੇ ਨੇ, ਬਾਣੀ ਸੁਣਾਉਂਦੇ ਨੇ। ਸਮਾਂ ਬੀਤਦਾ ਗਿਆ, ਹੌਲੀ ਹੌਲੀ ਜਦੋਂ ਸਮਾਂ ਬੀਤਦਾ ਗਿਆ ਤੇ ਯਾਦ ਰੱਖੋ, ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ 3.5 ਸਾਲ ਬਾਅਦ ਗੋਬਿੰਦ ਰਾਏ ਦੇ ਆਣ ਕੇ ਦਰਸ਼ਨ ਕੀਤੇ ਨੇ। ਜਦੋਂ ਗੋਬਿੰਦ ਰਾਏ ਨੇ ਦਰਸ਼ਨ ਕੀਤੇ ਨੇ, ਫਿਰ ਸਤਿਗੁਰੂ ਜੀ ਨੇ ਮਾਲਕ ਦਾ ਸ਼ੁਕਰਾਨਾ ਕੀਤਾ। ਫਿਰ ਗੋਬਿੰਦ ਰਾਏ ਦਾ ਬਚਪਨ ਬੀਤਦਾ ਹੈ। ਪਟਨੇ ਦੀ ਧਰਤੀ ਤੇ ਉਹ ਖੇਡਾਂ ਖੇਡਦੇ ਨੇ। ਕਿਵੇਂ ਜਿਹੜਾ ਹਾਕਮ ਆਉਂਦਾ ਹੈ, ਹਾਕਮ ਨੂੰ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਿੱਖਿਆ ਦਿੰਦੇ ਨੇ, ਕਿਵੇਂ ਫਤਿਹ ਚੰਦ ਤੇ ਰਾਣੀ ਮੈਣੀ ਸ਼ਿਵਦੱਤ ਨੂੰ ਜੋ ਜੋ ਗੁਰੂ ਗੋਬਿੰਦ ਰਾਏ ਉਪਦੇਸ਼ ਦਿੰਦੇ ਨੇ, ਉਹ ਜਿਹੜੀ ਇਤਿਹਾਸ ਹੈ, ਜਿਹੜੀਆਂ ਕਥਾਵਾਂ ਨੇ, ਉਹਨਾਂ ਨੂੰ ਅਸੀਂ ਅੱਗੇ ਸਰਵਣ ਕਰਾਂਗੇ। ਹਰ ਰੋਜ਼ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਇਤਿਹਾਸ ਹੈ, ਉਹ ਆਪਾਂ ਲੜੀਵਾਰ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।